ਫਗਵਾੜਾ ਸ਼ਹਿਰ ਵਿੱਚ ਬੇਖੌਫ ਚੋਰਾਂ ਦੇ ਹੌਸਲੇ ਦਿਨੋਂ ਦਿਨ ਬੁਲੰਦ ਹੁੰਦੇ ਦਿਖਾਈ ਦੇ ਰਹੇ ਹਨ। ਆਏ ਦਿਨ ਇਲਾਕੇ ਅੰਦਰ ਚੋਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਹੁਣ ਤਾਜ਼ਾ ਮਾਮਲਾ ਫਗਵਾੜਾ ਦੇ ਪਲਾਈ ਰੋਡ ਤੇ ਬਣ ਰਹੀ ਇੱਕ ਨਵੀਂ ਸੈਲੂਨ ਦੀ ਦੁਕਾਨ ਨੂੰ ਬੇਖੌਫ ਚੋਰਾਂ ਵੱਲੋਂ ਨਿਸ਼ਾਨਾ ਬਣਾਉਂਦਿਆਂ ਹੋਇਆਂ ਦੁਕਾਨ ਤੇ ਪਾਈਆਂ ਬਿਜਲੀ ਦੀਆਂ ਤਾਰਾਂ ਅਤੇ ਏਸੀ ਦੇ ਪਾਈਪ ਉਤਾਰ ਕੇ ਬੇਖੌਫ ਚੋਰ ਹੋਏ ਫਰਾਰ। ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਮਾਲਕ ਨਿਤਿਨ ਨੇ ਦੱਸਿਆ ਕਿ ਉਹਨਾਂ ਦੀ ਪਲਾਈ ਰੋਡ ਤੇ ਗਰਲ ਸ਼ਾਈਨ ਨਾਮ ਤੋਂ ਸਲੂਨ ਦੀ ਦੁਕਾਨ ਤਿਆਰ ਹੋ ਰਹੀ ਹੈ, ਜਿਸ ਵਿੱਚੋਂ ਰਾਤ ਬੇਖੌਫ ਚੋਰਾਂ ਵੱਲੋਂ ਤਾਂਬੇ ਦੀਆਂ ਤਾਰਾਂ ਅਤੇ ਏਸੀ ਦੇ ਪਾਏ ਹੋਏ ਤਾਂਬੇ ਦੇ ਪਾਈਪ ਉਤਾਰ ਕੇ ਚੋਰ ਹੋ ਗਏ ਫਰਾਰ। ਉਹਨਾਂ ਦੱਸਿਆ ਕਿ ਇਸ ਚੋਰੀ ਦੀ ਘਟਨਾ ਨਾਲ ਉਹਨਾਂ ਦਾ ਵੀਹ ਹਜ਼ਾਰ ਦਾ ਨੁਕਸਾਨ ਹੋ ਗਿਆ ਹੈ।
ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਮ ਨਿਤਿਨ ਹੈ ਜੀ।
ਤੇ ਕੀ ਮਾਮਲਾ ਜਿਹੜਾ ਤੁਸੀਂ ਅੱਜ ਪਲਾਈ ਰੋਡ ਤੇ ਖੜੇ ਇੱਥੇ?
ਸਰ, ਮੇਰੀ ਨਾ ਇੱਥੇ ਸ਼ੋਪ ਹੈ ਪਲਾਈ ਰੋਡ ਸਤਲੁਜ ਹਸਪਤਾਲ ਦੇ ਨੇੜੇ, ਤੇ ਆਪਣਾ ਸਲੂਨ ਬਣਦਾ ਪਿਆ ਵਾ ਜੇ, ਕੰਸਟਰਕਸ਼ਨ ਵਰਕ ਚੱਲਦਾ ਪਿਆ ਆ।
ਅੱਛਾ ਜੀ। ਅੱਛਾ ਜੀ।
ਤੇ ਇੱਥੇ ਨਾ ਜਿੱਦਾਂ ਚੋਰੀ ਹੋ ਗਈ ਰਾਤੀ, ਤੇ ਮੈਂ ਸਵੇਰੇ ਆ ਕੇ ਦੇਖਿਆ ਤੇ ਉੱਪਰ ਦੀ ਸਾਰੀਆਂ ਮੇਰੀਆਂ ਏਸੀ ਤੇ ਜਨਰੇਟਰ ਦੀਆਂ ਮੋਟੀਆਂ ਤਾਰਾਂ ਸੀਗੀਆਂ, ਉਹ ਸਾਰੀਆਂ ਵੱਢੀਆਂ ਗਈਆਂ ਆ।
ਅੱਛਾ ਜੀ। ਅੱਛਾ ਜੀ।
ਤੇ ਇੱਕ ਸਾਈਡ ਤੇ ਮੇਰਾ ਨਾ ਏਸੀ ਦਾ ਪੈਪ ਪਿਆ ਹੋਇਆ ਸੀਗਾ, ਉਹ ਪੂਰਾ ਪੈਪ ਵਿੱਚੋਂ ਤਾਂਬਾ ਸਾਰਾ ਕੱਢ ਕੇ ਲੈ ਗਏ ਉਹ।
ਅੱਛਾ ਜੀ। ਅੱਛਾ ਜੀ, ਤੇ ਕਿ- ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਜੀ?
ਮੇਰਾ ਜੀ ਇਹ ਪੰਦਰਾਂ ਤੋਂ ਵੀਹ ਹਜ਼ਾਰ ਦਾ ਨੁਕਸਾਨ ਹੋ ਗਿਆ ਜੀ।
ਇਹ ਪੁਲਿਸ ਨੂੰ ਫੋਨ ਕੀਤਾ ਤੁਸੀਂ?
ਮੈਂ ਸਰ ਇੱਕ ਸੌ ਬਾਰਾਂ ਤੇ ਕਾਲ ਕੀਤੀ ਸੀਗੀ ਤੇ ਉਹਨਾਂ ਨੇ ਕਿਹਾ ਕਿ ਆਪਣਾ ਲਿਖਤੀ ਦੇ ਵਿੱਚ ਥਾਣੇ ਜਾ ਕੇ ਜੋ ਤੁਹਾਨੂੰ ਥਾਣਾ ਲੱਗਦਾ ਆ ਤੇ ਉੱਥੇ ਜਾ ਕੇ ਰਿਪੋਰਟ ਦੇ ਦਿਓ ਤੇ ਅਸੀਂ ਜ਼ਰੂਰ ਕਾਰਵਾਈ ਕਾਰਵਾਈ ਕਰਾਂਗੇ।
ਹਾਂਜੀ। ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡਾ ਇਹ ਚੋਰੀ ਦਾ ਜਿਹੜਾ ਤੁਹਾਨੂੰ ਲੱਗਿਆ ਪਤਾ, ਕਦੋਂ ਕਿੱਦਾਂ ਪਤਾ ਲੱਗਿਆ ਤੁਹਾਨੂੰ?
ਮੈਨੂੰ ਅੱਜ ਸਵੇਰੇ ਪਤਾ ਲੱਗਾ ਜੀ। ਮੈਂ ਸਵੇਰੇ ਅੱਜ ਇੱਥੇ ਕੰਮ ਤੇ ਬੰਦੇ ਆਏ ਸੀਗੇ ਤੇ ਮੈਂ ਜਦੋਂ ਆਇਆ ਤੇ ਉੱਪਰ ਜਾ ਕੇ ਮੈਂ ਗੇੜਾ ਮਾਰਿਆ ਤੇ ਦੇਖਿਆ ਵੀ ਤਾਰਾਂ ਸਾਰੀਆਂ ਵੱਢੀਆਂ ਹੋਈਆਂ ਆ ਤੇ ਪੈਪ ਸਾਰੇ ਤੋੜ ਕੇ ਉਹਨਾਂ ਨੇ ਜਿੱਦਾਂ ਥੱਲੇ ਸੁੱਟੇ ਹੋਏ ਆ।
ਕਿੱਧਰੋਂ ਆਏ, ਕੁਝ ਪਤਾ ਲੱਗਾ ਇਹ?
ਸਰ, ਇਹ ਨਹੀਂ ਪਤਾ ਲੱਗਾ। ਹੁਣ ਜਿੱਦਾਂ ਨਾਲ ਦਿਆਂ ਦੀ ਵੀ ਕੰਮ ਚੱਲਦਾ ਦੁਕਾਨ ਦਾ, ਤੇ ਹੋ ਸਕਦਾ ਇੱਧਰੋਂ ਦੀ ਚੜੇ ਜਾਂ ਕਿੱਦਾਂ ਚੜੇ ਆ, ਉਹ ਉਹ ਤਾਂ ਹੈ ਨਹੀਂ ਜਿੱਦਾਂ।
ਤੇ ਕਿਸ ਨਾਂ ਤੇ ਦੁਕਾਨ ਆਪਣੀ?
ਆਪਣੀ ਗਰਲਸ ਸ਼ਾਈਨ ਦੇ ਨਾਮ ਤੇ ਦੁਕਾਨ ਹੈ ਜੀ, ਪਲਾਈ ਰੋਡ ਤੇ।
ਪਲਾਈ ਰੋਡ ਤੇ ਨਾ ਜੀ? ਚਲੋ ਠੀਕ ਹੈ ਜੀ, thank you.